ਭਾਰਤ ਦੇ ਵਿੱਚ ਇਨੀ ਦਿਨੀ ਇੱਕ ਬਿਮਾਰੀ ਨੇ ਬਹੁਤ ਹਲਚਲ ਹੈ ਜੋ ਮਚਾਈ ਪਈ ਹੈ। ਜੀ ਹਾਂ, chandipura virus ਦਾ ਇੱਕ ਬਿਮਾਰੀ ਹੈ ਜੋ ਕਿ ਬੱਚਿਆਂ ਨੂੰ ਫੜਦਾ ਹੈ ਤੇ ਜਿਸ ਦੇ ਨਾਲ ਬੱਚੇ ਗੰਭੀਰ ਬਿਮਾਰ ਹੈ ਜੋ ਪੈ ਜਾਂਦੇ ਨੇ। ਜੀ ਹਾਂ, ਦੱਸ ਦਈਏ ਕਿ chandipura virus ਹੈ ਜੋ ਇਸ ਦਾ ਨਾਮ ਹੈ ਅਤੇ ਇਸ ਦੇ ਨਾਲ ਹੁਣ ਤੱਕ ਕਈ ਬੱਚੇ ਇਸ ਦੀ ਚਪੇਟ ਵਿੱਚ ਆ ਗਏ ਨੇ ਤੇ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ। ਜੀ ਹਾਂ, ਦੱਸ ਦਈਏ ਕਿ ਇਹ ਬਿਮਾਰੀ ਚਿੰਤਾ ਦਾ ਵਿਸ਼ਾ ਬਣੀ ਹੈ ਕਿਉਂਕਿ ਹੁਣ ਇਸ ਕਾਰਨ ਛੇ ਮੌਤਾਂ ਹੋ ਚੁੱਕੀਆਂ ਨੇ। ਗੁਜਰਾਤ ਤੋਂ ਬਾਅਦ ਹੁਣ ਰਾਜਸਥਾਨ 'ਚ chandipura virus ਦੀ ਐਂਟਰੀ ਹੋ ਚੁੱਕੀ ਹੈ। ਉਦੈਪੁਰ ਦੇ ਆਦੀਵਾਸੀ ਖੇਤਰ ਦੇ ਦੋ ਬੱਚਿਆਂ ਵਿੱਚ ਇਹ ਲੱਛਣ ਪਾਏ ਗਏ, ਜਿਸ ਵਿੱਚੋਂ ਇੱਕ ਬੱਚੇ ਦੀ ਗੁਜਰਾਤ ਦੇ ਹਿੰਮਤਨਗਰ ਦੇ ਸਿਵਲ ਹਸਪਤਾਲ 'ਚ ਮੌਤ ਹੋ ਗਈ। ਇੱਕ ਹੋਰ ਚਾਰ ਸਾਲ ਦਾ ਮਾਸੂਮ ਬੱਚਾ ਇਸ ਵਾਇਰਸ ਦੀ ਲਪੇਟ ਦੇ ਵਿੱਚ ਹੈ। ਹਾਲਾਂਕਿ ਉਸ ਦੀ ਹਾਲਤ ਖਤਰੇ ਤੋਂ ਬਾਹਰ ਹੈ। ਮਾਹਿਰਾਂ ਮੁਤਾਬਕ ਇਹ ਵਾਇਰਸ ਸਿੱਧਾ ਦਿਮਾਗ ਤੇ ਹਮਲਾ ਕਰਦਾ ਹੈ। ਪਹਿਲਾਂ ਫਲੂ ਦੇ ਲੱਛਣ ਦਿਖਾਈ ਦਿੰਦੇ ਨੇ, ਫਿਰ ਬੱਚਾ ਕੋਮਾ 'ਚ ਚਲਾ ਜਾਂਦਾ ਹੈ। ਦੋ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਮੈਡੀਕਲ ਵਿਭਾਗ ਦੀ ਨੀਂਦ ਉੱਡੀ ਪਈ ਹੈ। ਇਸ ਤੋਂ ਇਲਾਵਾ ਪਰਿਵਾਰਕ ਮੈਂਬਰਾਂ ਦੇ ਸੈਂਪਲ ਵੀ ਪੁਣੇ ਦੀ ਲੈਬ 'ਚ ਭੇਜੇ ਜਾ ਰਹੇ ਨੇ। ਸਿਹਤ ਵਿਭਾਗ ਦੇ ਹਵਾਲੇ ਨਾਲ ਮੀਡੀਆ ਰਿਪੋਰਟ ਦੱਸਿਆ ਗਿਆ ਕਿ ਮਹਾਰਾਸ਼ਟਰ ਦੇ ਚਾਂਦੀਪੁਰਾ ਪਿੰਡ 'ਚ ਸਾਲ ਉੱਨੀ ਸੌ ਪੈਂਹਠ 'ਚ chandipura virus ਫੈਲਿਆ ਸੀ। ਉੱਥੋਂ ਇਸ ਦਾ ਨਾਮ chandipura virus ਪਿਆ। ਇਹ ਵਾਇਰਸ ਬਰਸਾਤ ਦੌਰਾਨ ਮੱਛਰਾਂ ਤੇ ਮੱਖੀਆਂ ਰਾਹੀਂ ਫੈਲਦਾ ਹੈ। ਇਹ ਦੋ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਮੈਡੀਕਲ ਵਿਭਾਗ ਨੇ ਗੁਜਰਾਤ ਨਾਲ ਲੱਗਦੇ ਸਰਹੱਦੀ ਇਲਾਕਿਆਂ 'ਚ ਚੌਕਸੀ ਵਰਤਣੀ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਸਤਾਈ ਜੂਨ ਨੂੰ ਉਦੈਪੁਰ ਦੇ ਕਬਾਇਲੀ ਖੇਤਰ ਦੇ ਨਯਾਖੰਡ ਨੇੜੇ ਬਲੀਚਾ ਪਿੰਡ ਦੇ ਇੱਕ ਮਾਸੂਮ ਬੱਚੇ ਦੀ ਮੌਤ ਹੋਈ ਸੀ, ਜਦਕਿ ਉਹਨਾਂ ਨੇ ਗੰਭੀਰਤਾ ਨਾਲ ਨਹੀਂ ਲਿਆ, ਪਰ ਜਦੋਂ ਬਾਅਦ 'ਚ ਕੁਝ ਹੋਰ ਬੱਚੇ ਬਿਮਾਰ ਹੋਏ, ਹੋਰ ਮੌਤਾਂ ਹੋਈਆਂ ਤਾਂ ਪਤਾ ਚੱਲਿਆ। ਕੁਝ ਅਧਿਐਨਾਂ ਤੋਂ ਪਤਾ ਚੱਲਦਾ ਹੈ ਕਿ ਇਸ ਵਾਇਰਸ ਨਾਲ ਸੰਕਰਮਿਤ ਵਿਅਕਤੀ 'ਚ ਇਸ ਦੇ ਲੱਛਣ ਤੇਜ਼ੀ ਨਾਲ ਵੱਧ ਸਕਦੇ ਨੇ। ਸ਼ੁਰੂਆਤ ਦੇ ਪਹਿਲੇ ਚੌਵੀ ਘੰਟੇ ਦੇ ਅੰਦਰ ਨਿਊਰੋਲੋਜੀਕਲ ਸਮੱਸਿਆਵਾਂ ਤੇ ਸੰਭਾਵੀ ਤੌਰ ਤੇ ਘਾਤਕ ਕਾਰਨ ਬਣ ਸਕਦਾ ਹੈ। ਸੋ ਲੱਛਣ ਕੀ ਹੈ? ਤੇਜ਼ ਬੁਖਾਰ ਨਾਲ ਸ਼ੁਰੂ ਹੁੰਦਾ ਹੈ। ਪੀੜਤ ਨੂੰ ਬੁਖਾਰ ਦੇ ਬਾਅਦ ਦੌਰੇ, ਦਸਤ, ਉਲਟੀਆਂ ਲੱਗ ਜਾਂਦੀਆਂ ਨੇ। ਅਜਿਹੇ ਜੇਕਰ ਇਸ ਪ੍ਰਤੀ ਜਾਗਰੂਕਤਾ ਘੱਟ ਹੈ ਤਾਂ ਇਹ ਮੌਤ ਦਾ ਕਾਰਨ ਬਣ ਸਕਦੀ ਹੈ। ਇਸ ਖਤਰਨਾਕ ਵਾਇਰਸ ਦਾ ਕੋਈ ਖਾਸ ਇਲਾਜ ਨਹੀਂ, ਪਰ ਜੇਕਰ ਸਮੇਂ ਸਿਰ ਇਸ ਬਿਮਾਰੀ ਦਾ ਪਤਾ ਲੱਗ ਜਾਏ ਤਾਂ ਡਾਕਟਰ ਇਸ ਨੂੰ ਸਹੀ ਕਰ ਸਕਦੇ ਨੇ। ਸਭ ਤੋਂ ਪਹਿਲਾਂ ਮੱਛਰਾਂ ਤੋਂ ਬਚਣਾ ਜ਼ਰੂਰੀ ਹੈ। ਮੱਛਰ ਸਿਰਫ chandipura virus ਨਹੀਂ, ਸਗੋਂ ਹੋਰ ਵੀ ਕਈ ਗੰਭੀਰ ਬਿਮਾਰੀਆਂ ਦਾ ਕਾਰਨ ਬਣ ਸਕਦੇ ਨੇ। ਸੋ ਜੇਕਰ ਬੱਚਿਆਂ ਦੇ ਵਿੱਚ ਇਹ ਸਭ ਚੀਜ਼ਾਂ ਲੱਛਣ ਤੁਹਾਨੂੰ ਨਜ਼ਰ ਆਉਂਦੇ ਆ ਤਾਂ ਆਪਣੇ ਬੱਚੇ ਨੂੰ ਚੈੱਕਅਪ ਜ਼ਰੂਰ ਕਰਵਾਓ, ਤਾਂ ਜੋ ਸਮਾਂ ਰਹਿੰਦੇ ਬੱਚੇ ਦੀ ਜਾਨ ਹੈ ਜੋ ਬਚਾਈ ਜਾ ਸਕਦੀ ਹੈ। ਭਾਰਤ ਦੇ ਵਿੱਚ ਇਨੀ ਦਿਨੀ ਇੱਕ ਬਿਮਾਰੀ ਨੇ ਬਹੁਤ ਹਲਚਲ ਹੈ ਜੋ ਮਚਾਈ ਪਈ ਹੈ। ਜੀ ਹਾਂ, chandipura virus ਦਾ ਇੱਕ ਬਿਮਾਰੀ ਹੈ ਜੋ ਕਿ ਬੱਚਿਆਂ ਨੂੰ ਫੜਦਾ ਹੈ ਤੇ ਜਿਸ ਦੇ ਨਾਲ ਬੱਚੇ ਗੰਭੀਰ ਬਿਮਾਰ ਹੈ ਜੋ ਪੈ ਜਾਂਦੇ ਨੇ। ਜੀ ਹਾਂ, ਦੱਸ ਦਈਏ ਕਿ chandipura virus ਹੈ ਜੋ ਇਸ ਦਾ ਨਾਮ ਹੈ ਅਤੇ ਇਸ ਦੇ ਨਾਲ ਹੁਣ ਤੱਕ ਕਈ ਬੱਚੇ ਇਸ ਦੀ ਚਪੇਟ ਵਿੱਚ ਆ ਗਏ ਨੇ ਤੇ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ। ਜੀ ਹਾਂ, ਦੱਸ ਦਈਏ ਕਿ ਇਹ ਬਿਮਾਰੀ ਚਿੰਤਾ ਦਾ ਵਿਸ਼ਾ ਬਣੀ ਹੈ ਕਿਉਂਕਿ ਹੁਣ ਇਸ ਕਾਰਨ ਛੇ ਮੌਤਾਂ ਹੋ ਚੁੱਕੀਆਂ ਨੇ। ਗੁਜਰਾਤ ਤੋਂ ਬਾਅਦ ਹੁਣ ਰਾਜਸਥਾਨ 'ਚ chandipura virus ਦੀ ਐਂਟਰੀ ਹੋ ਚੁੱਕੀ ਹੈ। ਉਦੈਪੁਰ ਦੇ ਆਦੀਵਾਸੀ ਖੇਤਰ ਦੇ ਦੋ ਬੱਚਿਆਂ ਵਿੱਚ ਇਹ ਲੱਛਣ ਪਾਏ ਗਏ, ਜਿਸ ਵਿੱਚੋਂ ਇੱਕ ਬੱਚੇ ਦੀ ਗੁਜਰਾਤ ਦੇ ਹਿੰਮਤਨਗਰ ਦੇ ਸਿਵਲ ਹਸਪਤਾਲ 'ਚ ਮੌਤ ਹੋ ਗਈ। ਇੱਕ ਹੋਰ ਚਾਰ ਸਾਲ ਦਾ ਮਾਸੂਮ ਬੱਚਾ ਇਸ ਵਾਇਰਸ ਦੀ ਲਪੇਟ ਦੇ ਵਿੱਚ ਹੈ। ਹਾਲਾਂਕਿ ਉਸ ਦੀ ਹਾਲਤ ਖਤਰੇ ਤੋਂ ਬਾਹਰ ਹੈ। ਮਾਹਿਰਾਂ ਮੁਤਾਬਕ ਇਹ ਵਾਇਰਸ ਸਿੱਧਾ ਦਿਮਾਗ ਤੇ ਹਮਲਾ ਕਰਦਾ ਹੈ।
ਪਹਿਲਾਂ ਫਲੂ ਦੇ ਲੱਛਣ ਦਿਖਾਈ ਦਿੰਦੇ ਨੇ, ਫਿਰ ਬੱਚਾ ਕੋਮਾ 'ਚ ਚਲਾ ਜਾਂਦਾ ਹੈ। ਦੋ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਮੈਡੀਕਲ ਵਿਭਾਗ ਦੀ ਨੀਂਦ ਉੱਡੀ ਪਈ ਹੈ। ਇਸ ਤੋਂ ਇਲਾਵਾ ਪਰਿਵਾਰਕ ਮੈਂਬਰਾਂ ਦੇ ਸੈਂਪਲ ਵੀ ਪੁਣੇ ਦੀ ਲੈਬ 'ਚ ਭੇਜੇ ਜਾ ਰਹੇ ਨੇ। ਸਿਹਤ ਵਿਭਾਗ ਦੇ ਹਵਾਲੇ ਨਾਲ ਮੀਡੀਆ ਰਿਪੋਰਟ ਦੱਸਿਆ ਗਿਆ ਕਿ ਮਹਾਰਾਸ਼ਟਰ ਦੇ ਚਾਂਦੀਪੁਰਾ ਪਿੰਡ 'ਚ ਸਾਲ ਉੱਨੀ ਸੌ ਪੈਂਹਠ 'ਚ chandipura virus ਫੈਲਿਆ ਸੀ। ਉੱਥੋਂ ਇਸ ਦਾ ਨਾਮ chandipura virus ਪਿਆ। ਇਹ ਵਾਇਰਸ ਬਰਸਾਤ ਦੌਰਾਨ ਮੱਛਰਾਂ ਤੇ ਮੱਖੀਆਂ ਰਾਹੀਂ ਫੈਲਦਾ ਹੈ। ਇਹ ਦੋ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਮੈਡੀਕਲ ਵਿਭਾਗ ਨੇ ਗੁਜਰਾਤ ਨਾਲ ਲੱਗਦੇ ਸਰਹੱਦੀ ਇਲਾਕਿਆਂ 'ਚ ਚੌਕਸੀ ਵਰਤਣੀ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਸਤਾਈ ਜੂਨ ਨੂੰ ਉਦੈਪੁਰ ਦੇ ਕਬਾਇਲੀ ਖੇਤਰ ਦੇ ਨਯਾਖੰਡ ਨੇੜੇ ਬਲੀਚਾ ਪਿੰਡ ਦੇ ਇੱਕ ਮਾਸੂਮ ਬੱਚੇ ਦੀ ਮੌਤ ਹੋਈ ਸੀ, ਜਦਕਿ ਉਹਨਾਂ ਨੇ ਗੰਭੀਰਤਾ ਨਾਲ ਨਹੀਂ ਲਿਆ, ਪਰ ਜਦੋਂ ਬਾਅਦ 'ਚ ਕੁਝ ਹੋਰ ਬੱਚੇ ਬਿਮਾਰ ਹੋਏ, ਹੋਰ ਮੌਤਾਂ ਹੋਈਆਂ ਤਾਂ ਪਤਾ ਚੱਲਿਆ। ਕੁਝ ਅਧਿਐਨਾਂ ਤੋਂ ਪਤਾ ਚੱਲਦਾ ਹੈ ਕਿ ਇਸ ਵਾਇਰਸ ਨਾਲ ਸੰਕਰਮਿਤ ਵਿਅਕਤੀ 'ਚ ਇਸ ਦੇ ਲੱਛਣ ਤੇਜ਼ੀ ਨਾਲ ਵੱਧ ਸਕਦੇ ਨੇ। ਸ਼ੁਰੂਆਤ ਦੇ ਪਹਿਲੇ ਚੌਵੀ ਘੰਟੇ ਦੇ ਅੰਦਰ ਨਿਊਰੋਲੋਜੀਕਲ ਸਮੱਸਿਆਵਾਂ ਤੇ ਸੰਭਾਵੀ ਤੌਰ ਤੇ ਘਾਤਕ ਕਾਰਨ ਬਣ ਸਕਦਾ ਹੈ। ਸੋ ਲੱਛਣ ਕੀ ਹੈ? ਤੇਜ਼ ਬੁਖਾਰ ਨਾਲ ਸ਼ੁਰੂ ਹੁੰਦਾ ਹੈ। ਪੀੜਤ ਨੂੰ ਬੁਖਾਰ ਦੇ ਬਾਅਦ ਦੌਰੇ, ਦਸਤ, ਉਲਟੀਆਂ ਲੱਗ ਜਾਂਦੀਆਂ ਨੇ। ਅਜਿਹੇ ਜੇਕਰ ਇਸ ਪ੍ਰਤੀ ਜਾਗਰੂਕਤਾ ਘੱਟ ਹੈ ਤਾਂ ਇਹ ਮੌਤ ਦਾ ਕਾਰਨ ਬਣ ਸਕਦੀ ਹੈ। ਇਸ ਖਤਰਨਾਕ ਵਾਇਰਸ ਦਾ ਕੋਈ ਖਾਸ ਇਲਾਜ ਨਹੀਂ, ਪਰ ਜੇਕਰ ਸਮੇਂ ਸਿਰ ਇਸ ਬਿਮਾਰੀ ਦਾ ਪਤਾ ਲੱਗ ਜਾਏ ਤਾਂ ਡਾਕਟਰ ਇਸ ਨੂੰ ਸਹੀ ਕਰ ਸਕਦੇ ਨੇ। ਸਭ ਤੋਂ ਪਹਿਲਾਂ ਮੱਛਰਾਂ ਤੋਂ ਬਚਣਾ ਜ਼ਰੂਰੀ ਹੈ। ਮੱਛਰ ਸਿਰਫ chandipura virus ਨਹੀਂ, ਸਗੋਂ ਹੋਰ ਵੀ ਕਈ ਗੰਭੀਰ ਬਿਮਾਰੀਆਂ ਦਾ ਕਾਰਨ ਬਣ ਸਕਦੇ ਨੇ। ਸੋ ਜੇਕਰ ਬੱਚਿਆਂ ਦੇ ਵਿੱਚ ਇਹ ਸਭ ਚੀਜ਼ਾਂ ਲੱਛਣ ਤੁਹਾਨੂੰ ਨਜ਼ਰ ਆਉਂਦੇ ਆ ਤਾਂ ਆਪਣੇ ਬੱਚੇ ਨੂੰ ਚੈੱਕਅਪ ਜ਼ਰੂਰ ਕਰਵਾਓ, ਤਾਂ ਜੋ ਸਮਾਂ ਰਹਿੰਦੇ ਬੱਚੇ ਦੀ ਜਾਨ ਹੈ ਜੋ ਬਚਾਈ ਜਾ ਸਕਦੀ ਹੈ।